I don't want ਅਸੀਂ ਇਸ ਕਰਕੇ ਦੱਸਿਆ ਵੀ ਮਾਨ ਜੋ ਬੀਜਪੀ ਸਾਹਿਬ ਦੀਆਂ ਹਦਾਇਤਾਂ ਤੇ ਸਾਰ ਸਤੰਦਰਪਾਲ ਸਿੰਘ ਆਈਪੀਐਸ ਸੀਨੀਅਰ ਪੁਲਿਸ ਕਪਤਾਨ ਅਮਰਸੱਧਿਆਤੀ ਜੀ ਦੇ ਦੇਸ਼ਾ ਨਿਰਦੇਸ਼ ਵਿੱਚ ਅਸੀਂ ਇੱਥੇ ਜੰਡੇਵਾਲਾ ਸ਼ਿਵਕਪੁਰ ਮਹੱਲੇ ਦੇ ਵਿੱਚੋਂ 1 ਕਿਲੋ ਹੀਰਨ ਬਰਾਬਦ ਕੀਤੀ ਆ ਜਿਹਦੇ ਵਿੱਚ ਤਿੰਨ ਬੰਦੇ ਅਸੀਂ ਰੌਡ ਅਪ ਕੀਤੇ ਆ ਇੱਕ ਜਗਜੀਤ ਸਿੰਘ ਹੈਗਾ ਜੱਗਾ ਸਾਨੂੰ ਦਰਬਾਖ ਸਿੰਘ ਤਰਸਿੱਕੇ ਏਰੀਆ ਦਾ ਇੱਕ ਆਕਾਸ਼ ਹੈਗਾ ਤੇ ਇੱਕ ਸੰਦੀਪ ਸਿੰਘ ਤਲ ਵੰਡੀ ਨੂੰ ਮਾਰਦਾ ਇਹਨਾਂ ਤਿੰਨਾਂ ਦੇ ਕੋਲੋਂ ਅਸੀਂ ਟੋਟਲ 1 ਕਿਲੋ ਹੀਰਨ ਬਰਾਮਦ ਕੀਤੀ ਆ ਜਿਹੜੇ ਇੱਥੇ ਸਪਲਾਈ ਕਰਨ ਆਏ ਸੀ ਤੇ ਨਾਲ ਇੱਕ ਵਰਨਾ ਗੱਡੀ ਬਰਾਮਦ ਕੀਤੀ ਹ ਅਡੀ ਨਹੀਂ ਹਥਿਆਰ ਕੋਈ ਨਹੀਂਗਾ ਤੇ ਇਹ ਸਾਡੀ ਸਾਰੀ ਟੀਮ ਜਿਹੜੀ ਜੰਡਿਆਲੇ ਦੀ ਐਸ ਐਚਓ ਸਾਹਿਬ ਤੇ ਸਾਹ ਸੁਖਦੇਵ ਸਿੰਘ ਸਾਹਿਬ ਇਨਸਪੈਕਟਰ ਦੀ ਮੇਨ ਤੱਕ ਸਦਕਾ ਇਹ ਅਸੀਂ ਸਾਰੀ ਕਾਮਯਾਬੀ ਕੀਤੀ ਕੋਈ ਡਰਗ ਮਨੀ ਡਰਗ ਮਨੀ 5000 ਰੁਪਇਆ ਇਹਨਾਂ ਦੇ ਕੋਲੋਂ ਮਿਲਿਆ ਅਜੇ ਉਹ ਬੰਦਾ ਜਿਹੜਾ ਅਗਲਾ ਸੀ ਉਹਨੂੰ ਇਹਨਾਂ ਨੇ ਦੇਣੀ ਸੀ ਪਰ ਉਹ ਉਹ ਤੋਂ ਪਹਿਲਾਂ ਹੀ ਸਾਡੇ ਹੱਥ ਚੜੀ ਗਿਆ ਇਸ ਤੋਂ ਪਹਿਲਾਂ ਮਾਮਲਾ ਚੜ੍ਹ ਗਿਆ ਇਹਨਾਂ ਦੇ ਉੱਤੇ ਪਹਿਲਾਂ ਵੀ ਕਾਫੀ ਪਰਚੇ ਹੈਗੇ ਆ ਪਹਿਲੇ ਪਰਚੇ ਦਰਜ ਹੈਗੇ ਆ ਜੇ ਸਾਰੇ ਦੋ ਦੋ ਕਰਨੇ ਪਹਿਲਾਂ ਬੱਤੀ ਉਹ ਮਾਲ ਲੈ ਗਿਆ ਉਹਦੇ ਪਤਾ ਨਹੀਂ ਕੀ ਜੀ ਸਾਡੀ ਜੀ ਇਨਵੈਸਟੀਗੇਸ਼ਨ ਦਾ ਹੀ ਵਿਸ਼ਾ ਹੈਗਾ ਉਹ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਲੇਕਿਨ ਤਫ਼ਤੀਸ਼ ਚੱਲਦੀ ਆ ਅਗਲਾ ਪਿਛਲਾ ਅਸੀਂ ਸਾਰਾ ਇਹ ਕਲੀਅਰ ਕਰਾਂਗੇ ਸਾਰੇ ਦੀ ਵਰਨਾਗੱਡੀ ਦਾ ਨੰਬਰ ਕੀ ਹੈ ਵਰਨਾਗੱਡੀ ਦਾ ਨੰਬਰ ਹੈਗਾ ਜੀ DL 4C AQ 963 ਨਸ਼ਾ ਕਾਫੀ ਭੜੇ ਕਹਾ ਤੁਸਾਲਾ ਤੋਂ ਨਸ਼ਾ ਖਤਮ ਕਿਉਂ ਨਹੀਂ ਹੋ ਰਿਹਾ ਕਿ ਚਾਹ ਦੇਖੋ ਇਹ ਤਾਂ ਜਿਹੜੇ ਲੋਕ ਹੈਗੇ ਆ ਈਜੀ ਮਨੀ ਕਰਕੇ ਜ ਜਿੰਨੇ ਵੀ ਇਹ ਬੰਦੇ ਹੈਗੇ ਇਸ ਧੰਦੇ 'ਚ ਪਏ ਆ ਲੇਕਿਨ ਅਸੀਂ ਵੀ ਪੂਰੇ ਮਸਤੈਦ ਹੈਗੇ ਆ ਸਾਡੀ ਫੋਰਸ ਜਿਹੜੀ ਹੈ ਜੰਡਿਆਲੇ ਦਾ ਅਸੀਂ ਸਾਰਾ ਇਹ ਤਿਆਰ ਕੀਤਾ ਵੀ ਇੱਥੋਂ ਅਸੀਂ ਨਸ਼ਾ ਖਤਮ ਕਰਾਂਗੇ ਤੇ ਸਾਡੀ ਤਾਂ ਲੋਕਾਂ ਨੂੰ ਵੀ ਇਹ ਅਪੀਲ ਹੈਗੀ ਆ ਵੀ ਤੁਸੀਂ ਵੱਧ ਚੜ ਕੇ ਸਾਨੂੰ ਇਨਫੋਰਮੇਸ਼ਨ ਦਿਓ ਇਹ ਦੇਖੋ ਸਾਡੀ ਆਪਣੀ ਇਨਫੋਰਮੇਸ਼ਨ ਦੇ ਉੱਤੇ ਹੀ ਐਸਚੋ ਸਰਪ ਤੇ ਇਹਨਾਂ ਦੀ ਟੀਮ ਦੀ ਇਨਫੋਰਮੇਸ਼ਨ ਦੇ ਉੱਤੇ ਹੀ ਇਹ ਸਾਰਾ ਕੰਮ ਹੋਇਆ ਤੇ ਇਹ ਵੀ ਚਾਹੀਏ ਕਿ ਸਾਨੂੰ ਲੋਕਾਂ ਨੂੰ ਸਾਥ ਦੇਣਾ ਚਾਹੀਦਾ ਫੇਰ ਹੀ ਆ ਲੋਕ ਸਾਥ ਦੇਣਗੇ ਤਾਂ ਫੇਰ ਇਹ ਨਸ਼ੇ ਦੀ ਬਿਲਕੁਲ ਅਸੀਂ ਖਤਮ ਉਖਾਤਮ ਕਰ ਸਕਦੇ ਜਿਹੜਾ ਸ਼ੇਗੂਪੁਰ ਨਾਲ ਕਰਕੇ ਆ ਹੱਬਾ ਆ ਦੀ ਨਸ਼ੇ ਦੇ ਦੇਖੋ ਹੁਣ ਸਾਡੀ ਸਾਰਿਆਂ ਦੀ ਨਵੀਂ ਪੋਸਟਿੰਗ ਆ ਅਗਰ ਹੱਬਾ ਤੇ ਤੁਸੀਂ ਇਹ ਦੇਖੋ ਵੀ ਸਾਡਾ ਰੋਜ਼ ਇੱਕ ਅਦਾ ਪਰਚਾ ਹੁੰਦਾ ਹੁਣ ਇਸ ਤੋਂ ਅਲੱਗਾ ਅਸੀਂ ਸ਼ਰਾਬ ਦੇ ਵੀ ਤਿੰਨ ਪਰਚੇ ਕੱਲ ਦਰਜ ਕੀਤੇ ਉਹਦੇ ਚ ਵੀ ਸਾਡੀ ਰਿਕਵਰੀ ਹੋਈ ਆ ਤੇ ਮੇਰੀ ਤਾਂ ਇਹੀ ਅਪੀਲ ਆ ਸਾਰੇ ਜਿੰਨੇ ਵੀ ਸ਼ੇਗੂਪੁਰ ਮਹੱਲੇ ਵਾਲਿਆਂ ਨੂੰ ਵੀ ਇਹ ਕੋਈ ਬੰਦਾ ਵੀ ਕੋਈ ਇਨਫੋਰਮੇਸ਼ਨ ਦੇਣ ਨੂੰ ਤਿਆਰ ਨਹੀਂ ਹੁੰਦਾ ਕੋਈ ਅੱਗੇ ਨਹੀਂ ਆਉਂਦਾ ਲੇਕਿਨ ਚਲੋ ਜੋ ਹੈਗਾ ਹਾਲਾਤ ਦੇ ਹਿਸਾਬ ਦੇ ਨਾਲ ਪੁਲਿਸ 24 ਘੰਟੇ ਤਿਆਰ ਆ